ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਬਹੁਤ ਵਧੀਆ, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਦਿਨ ਹੈਗਾ ਸ਼ਨੀਵਾਰ, ਟਾਈਮ ਹੋ ਗਿਆ 1:15 ਵੱਜ ਗਿਆ ਦੁਪਹਿਰ ਦਾ। ਤੇ ਹੁਣ ਅਸੀਂ ਰੋਟੀ ਬਣਾਉਣ ਲੱਗੀ ਆ ਮੈਂ। ਗਾਜਰ ਮਟਰ ਦੀ ਸਬਜ਼ੀ ਆਪਣੀ ਰਾਤ ਦੀ ਬਣੀ ਹੋਈ ਸੀਗੀ ਤੇ ਹੁਣ ਉਹਦੇ ਨਾਲ ਰੋਟੀ ਖਾ ਲਾਂਗੇ। ਰੋਟੀ ਅਸੀਂ ਦੋਨੇ ਜਾਣੇ ਖਾਵਾਂਗੇ ਮੱਕੀ ਦੀ, ਕਿਉਂਕਿ ਮੱਕੀ ਦੀ ਰੋਟੀ ਸਾਨੂੰ ਸਵਾਦ ਲੱਗਦੀ ਆ ਸਬਜ਼ੀ ਦੇ ਨਾਲ, ਇਹਦੇ ਨਾਲ। ਤੇ ਮੰਮੀ ਨੂੰ ਤੇ ਬੱਚਿਆਂ ਨੂੰ ਬਣਾਵਾਂਗੇ ਕਣਕ ਦੀ ਰੋਟੀ। ਬੱਚੇ ਵੀ ਸਕੂਲੋਂ ਆਉਣ ਵਾਲੇ ਨੇ, ਅੱਜ ਹਾਫ ਡੇ ਹੋ ਜਾਣਾ ਉਹਨਾਂ ਨੂੰ, ਸ਼ਨੀਵਾਰ ਆ।
ਉਹ ਤੋਂ ਬਾਅਦ ਫਿਰ ਮੈਗਜ਼ੀਨ ਵੀ ਦੇਣ ਜਾਵਾਂਗੇ ਆਪਾਂ।
ਹਾਂਜੀ, ਫਿਰ ਅਸੀਂ ਨਾ ਕੁਆਟਰਾਂ ਦੇ ਵਿੱਚ ਮੈਗਜ਼ੀਨ ਦੇਣ ਜਾਣਾ, ਕਿਉਂਕਿ ਜਿਹੜੇ ਗੁਰਦੁਆਰਾ ਸਾਹਿਬ ਤੋਂ ਮੈਗਜ਼ੀਨ ਲਵਾਏ ਹੋਏ ਨੇ, ਅਸੀਂ ਵੀ ਲਵਾਇਆ ਹੋਇਆ ਵਾ ਸਿੱਖ ਫੁਲਵਾੜੀ।
ਸਿੱਖ ਫੁਲਵਾੜੀ।
ਤੇ ਉਹ ਜਿਨ੍ਹਾਂ ਨੇ ਦੇਣ ਜਾਣਾਗੇ ਛੁੱਟੀ ਕਰਕੇ ਕੱਲ ਨੂੰ, ਉਹ ਚਲੇ ਗਏ ਪਿੰਡ। ਉਹ ਪਿੰਡ ਗਏ ਤੇ ਸਾਡੀ ਡਿਊਟੀ ਲੱਗ ਗਈ, ਤੁਸੀਂ ਇਹ ਜਿੰਨਾ ਜਿੰਨਾ ਦੇ ਹੈਗੇ ਉਹਨਾਂ ਨੂੰ ਫੜਾ ਕੇ ਆਇਓ। ਫਿਰ ਅਸੀਂ ਰੋਟੀ ਖਾ ਕੇ ਨਾਲੇ ਰੋਟੀ ਹਾਜ਼ਮ ਹੋ ਜਾਊਗੀ, ਤੁਰ ਕੇ ਜਾਵਾਂਗੇ, ਨਾਲੇ ਫੜਾ ਆਵਾਂਗੇ। ਤੇ ਫਿਰ ਆ ਕੇ ਬਣਾਵਾਂਗੇ ਰਾਤ ਨੂੰ ਦਾਲ। ਦਾਲ ਮੈਂ ਭਿਉਂਤੀ ਪਈ ਆ ਤੇ ਦਾਲ ਮੈਂ ਸਵੇਰੇ ਭਿਉਂਦੀ ਸੀ, ਦਾਲ ਭਿਉਂਤੀ ਆ ਮੈਂ ਰਾਜਮਾ, ਮੋਠ, ਮੂੰਗੀ, ਛੋਲਿਆਂ ਦੀ ਦਾਲ, ਇਹ ਮਿਕਸ ਕਰਕੇ ਬਣਾਵਾਂਗੇ, ਵਧੀਆ ਬਣਦੀ ਆ।
ਸਾਰੇ ਨਾਲ ਭਿਉਂਤੀ ਆ।
ਤੇ ਮੈਂ ਸਵੇਰੇ ਭਿਉਂਦੀ ਸੀਗੀ ਤੇ ਫਿਰ ਜਲਦੀ ਬਣ ਜਾਂਦੀ ਆ ਇੱਕ ਤਾਂ। ਤੇ ਕਹਿੰਦੇ ਹੁੰਦੇ ਇੱਕ ਵੀ ਭਿਉਂ ਕੇ ਜਿਹੜਾ ਆਪਣਾ ਇਹਦਾ ਪਾਣੀ ਜਿਹਾ ਹੁੰਦਾ ਉਹ ਨਿਕਲ ਜਾਂਦਾ, ਤੇ ਕਹਿੰਦੇ ਹੁੰਦੇ ਤੇਜ਼ਾਬ ਜਿਹਾ ਨਹੀਂ ਬਣਦਾ, ਮਤਲਬ ਜਿਹੜਾ ਐਸਿਡ ਜਿਹਾ ਹੁੰਦਾ, ਯੂਰੀਆ ਕਹਿੰਦੇ ਹੁੰਦੇ ਉਹਨੂੰ ਵੀ, ਜਿਹੜਾ ਆਪਣਾ ਉਹ ਖਤਮ ਹੋ ਜਾਂਦਾ ਕਹਿੰਦੇ, ਤਾਂ ਕਰਕੇ ਸਵੇਰੇ ਭਿਉਂ ਦਿੰਦੀ ਆ ਮੈਂ। ਆ ਲਓ ਜੀ, ਮੰਮੀ ਦੀ ਰੋਟੀ ਪਾਤੀ ਮੈਂ, ਤੁਸੀਂ ਰੋਟੀ ਫੜਾਇਆ ਆਇਓ, ਠੀਕ ਆ?
ਠੀਕ ਆ, ਫੜਾਇਆ ਉਹਨਾਂ ਮੈਂ।
ਮੈਂ ਦੂਜੀ ਪਾ ਲੂੰਗੀ। ਜਵਾਕਾਂ ਦੀ ਰੋਟੀ ਆਇਆਂ ਦੀ ਬਣਾਵਾਂਗੇ ਆਪਾਂ, ਫਿਰ ਠੰਡੀ ਹੋ ਜਾਊਗੀ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦੇ ਆਵਾਂ ਰੋਟੀ।
ਧੁੱਪੇ ਬੈਠੇ ਆ ਬਾਹਰ, ਹੁਣ ਠੰਡ ਤੇ ਦੇਣਾ ਕਿ ਅੰਦਰ ਤਾਂ ਬੈਠ ਹੀ ਨਹੀਂ ਹੁੰਦਾ।
ਚਲੋ ਰੋਟੀ ਖਾ ਲਓ ਪਹਿਲਾਂ, ਰੋਟੀ ਖਾ ਲਓ ਪਹਿਲਾਂ। ਇਹ ਕਾਹਤੋਂ ਖੋਲ ਲਈ?
ਤੇਲ ਦਿੱਤਾ।
ਤੇਲ ਦਿੱਤਾ। ਆਹ ਸਬਜ਼ੀ ਗਰਮ ਕੀਤੀ ਇਹਨਾਂ ਨੇ, ਆ ਥੱਲੇ ਮੱਚ ਗਈ ਥੋੜੀ ਸਬਜ਼ੀ। ਜੇ ਮੈਂ ਕਿਹਾ ਥੱਲੇ ਮਚਾਤੀ, ਕਹਿੰਦੇ ਕੋਈ ਗੱਲ ਨਹੀਂ ਤੁਸੀਂ ਸਾਫ਼ ਕਰਨੀ ਉਹਨੂੰ ਕਹਿੰਦੇ। ਤੇ ਹਾਂ, ਤੇ ਜੇ ਮੈਂ ਗਰਮ ਕੀਤੀ ਹੁੰਦੀ ਸਬਜ਼ੀ ਫੇਰ।
ਜਿਨ੍ਹਾਂ ਨੂੰ ਦਿਖਾ ਰਹੇ ਇਹਨਾਂ ਦਾ ਵੀ ਮੱਚਦੀ ਹੈ ਸਬਜ਼ੀ ਗਰਮ ਕਰਨ ਨਾਲ। ਇਹ ਗਾਜਰ ਮਟਰ ਦੀ ਸੁੱਕੀ ਸਬਜ਼ੀ ਆ, ਜਦੋਂ ਗਰਮ ਕਰਾਂਗੇ ਤੇ ਲੱਗੂਗੀ ਥੱਲੇ, ਕਿਉਂਕਿ ਮੈਂ ਰੋਟੀ ਵੀ ਬਣਾ ਰਹੀ ਸੀ ਤੇ ਨਾਲ ਹਿਲਾਉਣ ਕਾਸ਼ੀ ਮੈਂ ਤਾਂ ਫੇਰ ਨਹੀਂ ਹੋਈ।
ਚਲੋ ਠੀਕ ਹੈ ਜੀ, ਠੀਕ ਹੈ।
ਮੈਂ ਮਾਰ ਕੇ ਸਾਫ਼ ਕਰ ਦੂੰਗੀ।
ਚਲੋ ਜੀ, ਹੁਣ ਰੋਟੀ ਖਾਣ ਲੱਗੇ ਆਂਗੇ, ਨਾਲ ਦੇਖਾਂਗੇ ਮੂਵੀ ਚੌਪਾਲ ਤੇ ਮੂਵੀ ਕੱਲ੍ਹ ਆ ਗਈ ਨਾ ਬੂਹੇ ਬਾਰੀਆਂ, ਉਹ ਅਸੀਂ ਥੀਏਟਰ 'ਚ ਦੇਖੀ ਨਹੀਂ ਸੀਗੀ ਤੇ ਹੁਣ ਦੇਖਾਂਗੇ ਨਾਲ ਨਾਲ ਜਿੰਨਾ ਕੁ ਟਾਈਮ ਦੇਖ ਹੋਊ, ਫਿਰ ਬੱਚੇ ਆ ਜਾਣਗੇ। ਅਸੀਂ ਤਕਰੀਬਨ ਐਂ ਦੇਖਦੇ ਜਦੋਂ ਥੋੜਾ ਬਹੁਤ ਟਾਈਮ ਲੱਗਦਾ ਸਾਨੂੰ। ਕੰਪਲੀਟ ਮੂਵੀ ਸਾਡੀ ਘੱਟੋ ਘੱਟ 4-5 ਵਾਰ 'ਚ ਹੁੰਦੀ ਆ ਨਾ, ਥੋੜੀ ਥੋੜੀ ਦੇਖ ਕੇ।
ਟਾਈਮ ਨਹੀਂ ਹੁੰਦਾ, ਤੁਸੀਂ ਡਿਊਟੀ ਜਾਣਾ ਹੁੰਦਾ।
ਟਾਈਮ ਦੇ ਹਿਸਾਬ ਨਾਲ ਅਸੀਂ ਕਦੇ ਅੱਧੇ ਘੰਟੇ ਦੇਖ ਲਈ, ਫਿਰ ਉਹ ਅੱਗੇ ਆਪਣੇ ਆਪ ਹੀ ਕੰਟੀਨਿਊ ਹੋ।
ਨਿੰਬੂ ਦਾ ਅਚਾਰ ਮਿੱਠਾ ਤੇ ਨਾਲ ਅਦਰਕ। ਅਦਰਕ ਪਰ ਮੇਰੇ ਬਹੁਤ ਰੱਖੇ ਹੋਏ ਆ, ਅਦਰਕ ਤੇ ਨਾ ਜਾਇਓ।
ਆ ਮੈਨੂੰ ਕਿੰਨਾ ਕੁ ਅਚਾਰ ਰੱਖਿਆ?
ਤੁਸੀਂ ਘੱਟ ਖਾਂਦੇ ਹੋ?
ਹੋਰ ਮੇਰੇ ਦੰਦੀਆਂ ਵੜਦਾ ਇਹ।
ਤੁਸੀਂ ਖਾਂਦੇ ਹੀ ਨਹੀਂ।
ਹਾਂਜੀ, ਮੈਗਜ਼ੀਨ ਦੇਣ ਵਾਸਤੇ ਨਿਕਲ ਪਏ ਅਸੀਂ ਇੱਕ ਕੁਆਟਰ 'ਚ ਦੇ ਆਏ ਤੇ ਹੁਣ 819 ਕੁਆਟਰ 'ਚ ਜਾਣਾ, ਉੱਧਰ ਨੂੰ ਜਾ ਰਹੇ ਹਾਂ ਅਸੀਂ। ਲੱਗ ਜਾਊ ਆਪਾਂ ਨੂੰ ਘੰਟਾ ਆਰਾਮ ਨਾਲ ਹਨਾ, ਇਹ ਹਿਸਾਬ ਨਾਲ ਤਾਂ ਲੱਗ ਜੂਗਾ ਕਿਉਂਕਿ 10-12 ਕੁਆਟਰਾਂ ਜਾਣਾ, ਸਾਰੇ ਦੂਰ ਦੂਰ ਨੇਗੇ।
ਲੱਗ ਜੂਗਾ ਕੁਆਟਰ ਦੂਰ ਦੂਰ ਨੇ। ਹਾਂਜੀ, ਉਹ ਗਏ ਹੋਏ ਅੰਦਰ ਕੁਆਟਰ ਦੇ ਮੈਗਜ਼ੀਨ ਦੇਣ। ਦੋ ਦੇ ਆਂਦੇ ਸੀ, ਇਹ ਤੀਜਾ ਵਾ, 13 ਵਾ, 13 ਕੁਆਟਰਾਂ ਚ ਦੇਣੇ ਆ। ਤੇ
ਅੱਗੇ ਕਿੰਨਾ ਨੰਬਰ ਹੈ?
ਅੱਗੇ ਨੰਬਰ ਹੈਗਾ 600 ਵਾਲਾ ਦੇਖਣਾ, 600 ਵਾਲਾ ਤਾਂ ਖਤਮ ਆ।
ਇਸ ਵਾਲੀ ਲੈਣ ਦੇਖੋ।
ਹਾਂ, 671।
ਹਾਂਜੀ, ਮੈਗਜ਼ੀਨ ਵੰਡਦੇ ਵੰਡਦੇ ਸੌਰਵ ਦਾ ਘਰ ਆ ਗਿਆ ਨਾਲ ਹੀ। ਸੌਰਵ ਦੇ ਘਰੇ ਪਹੁੰਚ ਗਏ ਅਸੀਂ, ਚਾਹ ਪੀ ਕੇ ਜਾਵਾਂਗੇ ਹੁਣ ਇੱਥੇ।
ਹਾਂਜੀ, ਬਿਲਕੁਲ ਬਿਲਕੁਲ।
ਅਲਕਾ ਸੁੱਤੀ ਪਈ ਸੀ ਆਉਂਦੇ ਨੂੰ।
ਬੱਚੇ ਕੀ ਕਰ ਰਹੇ ਤੁਸੀਂ?
ਕੁਛ ਨਹੀਂ, ਕੁਛ ਨਹੀਂ।
आज नहीं जाना, अभी नहीं जाना, अभी फिल्म देखते हैं।
ਕੁਝ ਨਹੀਂ, ਤੂੰ ਸੰਗਣ ਲੱਗ ਗਈ?
ਹੈ?
ਸੰਗਣ ਲੱਗ ਗਈ ਤੂੰ?
ਨਹੀਂ।
ਓਕੇ।
ਸੰਗ ਲੱਗਦੀ ਤੈਨੂੰ ਇਹ? ਹਾਂਜੀ, ਹੁਣ ਸੌਰਵ ਤੇ ਮੈਂ ਜਾ ਰਹੇ ਆਂਗੇ ਮੈਗਜ਼ੀਨ ਦੇਣ, ਕਿਉਂਕਿ ਸਾਡੇ ਰਹਿ ਗਏ ਸੀਗੇ 5-7 ਮੈਗਜ਼ੀਨ। ਇਹ ਘਰੇ ਆਪਦੀਆਂ ਗੱਲਾਂ ਬਾਤਾਂ ਕਰਨਗੀਆਂ ਦੋਨੇ ਜਾਣੀਆਂ।
ਅਸੀਂ ਕਿਹੜੀਆਂ ਗੱਲਾਂ ਬਾਤਾਂ ਕਰਨੀਆਂ?
ਸੂਟਾਂ ਦੀਆਂ।
ਸੂਟਾਂ ਦੀਆਂ ਅਸੀਂ ਕਰ ਲਈਆਂ ਗੱਲਾਂ ਬਾਤਾਂ।
ਕੋਈ ਪਲਾਨ ਕਰੋ ਫਿਰ ਕਿਸੇ ਪਾਸੇ ਜਾਣ ਦਾ, ਹੋਰ ਕੀ ਹੈ, ਤਿਆਰੀ ਤੁਰੀ ਕਰੋ।
ਉਹ ਤਿਆਰੀ ਕੀਤੀ ਹੋਈ ਇੱਕ ਪਾਸੇ, ਉਧਰ ਜਾਏਗੀ ਪਹਿਲਾਂ ਉਧਰ ਨੂੰ।
ਕਿੱਥੇ? ਅੱਛਾ, ਚੱਲੀਏ ਸਾਰਾ ਆਪਾਂ।
ਚਲੋ।
ਹਾਂਜੀ, ਹੁਣ ਆਇਆ ਸੌਰਵ ਦੇ ਘਰੋਂ ਅਸੀਂ। ਟਾਈਮ ਕਾਫੀ ਲੱਗ ਗਿਆ ਉੱਥੇ, 2 ਘੰਟੇ ਤੋਂ ਜ਼ਿਆਦਾ ਬੈਠੇ ਰਹੇ, ਹਨੇਰਾ ਪੈ ਗਿਆ ਤੇ ਉੱਥੇ ਗੱਲਾਂ ਕਰਦੇ ਪਤਾ ਹੀ ਨਹੀਂ ਲੱਗਦਾ ਹੈਗਾ ਟਾਈਮ ਦਾ। ਹੈ ਨਾ ਵੀਡੀਓ ਬਣਾਉਣੀ ਜੀ ਤੇਰੇ ਦੀ ਉੱਥੇ ਫਿਰ ਆਪਾਂ ਨੂੰ।
ਗੱਲਾਂ ਬਸ ਚੱਲੀ ਜਾਂਦੀਆਂ ਨੇ। ਹਾਂ,
ਹਲੇ ਵੀ ਆਉਣ ਨਹੀਂ ਦੇ ਰਹੇ ਸੀ, ਮਸਾਂ ਨਿਕਲ ਕੇ ਆਏ ਆ, 15 ਮਿੰਟ ਹੋ ਗਏ ਹੁਣ ਸਾਨੂੰ ਕਹਿੰਦੇ ਨੂੰ ਵੀ ਅਸੀਂ ਜਾਂਦੇ ਹਾਂ ਜਾਂਦੇ ਹਾਂ ਜਾਂਦੇ ਹਾਂ। 5 ਮਿੰਟ ਰੁਕ ਜਾਓ ਭਾਜੀ, 2 ਮਿੰਟ ਰੁਕ ਜਾਓ ਭਾਜੀ, ਬਸ
ਪਤਾ ਨਹੀਂ ਜਦੋਂ ਸੌਰਵ ਹੁਣੀ ਜਾਂ ਅਸੀਂ ਇਕੱਠੇ ਹੁੰਨੇ ਦੋਨੇ ਘਰ ਤੇ ਟਾਈਮ ਕਿਵੇਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ। ਉੱਥੇ 2 ਘੰਟੇ ਹਨੇਰੇ ਦਾ ਸਾਨੂੰ ਪਤਾ ਨਹੀਂ ਲੱਗਿਆ ਹਨੇਰਾ ਕਿਹੜੇ ਟਾਈਮ ਹੋ ਗਿਆ।
ਹਾਂ,
ਹਲੇ ਵੀ 2 ਕੁਆਟਰ ਰਹਿੰਦੇ ਆਗੇ, ਉੱਥੇ ਦੇ ਕੇ ਆਉਂਦੇ ਆਗੇ ਬਸ। ਉਹ ਸਾਡੇ ਵਾਲੇ ਕੁਆਟਰ ਦੇ ਨੇੜੇ ਹੀ ਨੇ, ਜ਼ਿਆਦਾ ਦੂਰ ਨਹੀਂ ਹੈਗੇ।
ਅੱਧੇ ਕੁਆਟਰਾਂ 'ਚ ਦੇ ਆਏ ਸੀਗੇ ਮੋਟਰਸਾਈਕਲ ਤੇ ਜਾ ਕੇ, ਮੈਂ ਅਲਕਾ ਦੇ ਕੋਲ ਬਹਿ ਗਈ ਸੀ ਤੇ ਇਹ ਤੇ ਸੌਰਵ ਦੇ ਆਏ ਸੀ।
ਮੈਂ ਸੌਰਵ ਨੂੰ ਲੈ ਗਿਆ ਸੀਗਾ ਨਾਲ ਤੇ 2 ਕੁਆਟਰਾਂ 'ਚ ਦੇ ਆਏ ਸੀ ਜਾ ਕੇ, ਜਿਹੜੇ ਥੋੜੇ ਦੂਰ ਸੀਗੇ ਮੋਟਰਸਾਈਕਲ ਤੇ ਚਲੇ ਗਏ ਸੀ।
ਹੁਣ ਦੇਖੋ 6:30 ਹੋਣ ਵਾਲੇ ਆ, ਘਰ ਜਾ ਕੇ ਮੈਂ ਦਾਲ ਬਣਾਉਣੀ ਆ, ਹਜੇ ਤੜਕਾ ਵਗੈਰਾ ਕੱਟਣਾ, ਆਟਾ ਗੁੰਨਣਾ, ਨਿਆਣੇ ਪੜਾਉਣੇ ਆ, ਰੋਟੀ ਬਣਾਉਣੀ ਆ।
ਚੱਲ ਤੜਕਾ 'ਚ ਮੈਂ ਕੱਟ ਦੂੰਗਾ।
ਫਿਰ
ਚਲੋ ਬਸ ਹੁਣ ਆਹ ਕੁਆਟਰ ਤੇ ਜਿਹੜੇ 2 ਰਹਿ ਗਏ ਦੇ ਕੇ ਆਪਾਂ ਚੱਲੀਏ, 10 ਕੁ ਮਿੰਟ ਲੱਗਣਗੇ ਆਪਾਂ ਨੂੰ।
ਚਲੋ ਛੇਤੀ ਕਰੋ, ਠੰਡ ਵੀ ਹੋਈ।
ਹਾਂਜੀ, ਬਲਜਿੰਦਰ ਹੁਣ ਲੱਗ ਗਈ ਦਾਲ ਬਣਾਉਣ ਆਉਣ ਸਾਰ ਕੰਮ ਤੇ। ਤੇ ਨੂਣ ਮਿਰਚ ਪੈ ਰਿਹਾ,
ਹੋਰ ਹੁਣ ਤਾਂ ਕੱਟੀਏ,
ਜਵਾਕ ਪਹਿਲਾਂ ਟੀਵੀ ਦੇਖ ਰਹੇ ਸੀਗੇ, ਹੁਣ ਪੜ੍ਹਨ ਬੈਠ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪੜ੍ਹਾਈ ਪੜੂਈ ਕਰ ਲਓ ਹੁਣ ਦੱਬ ਕੇ, ਠੀਕ ਆ? ਇੱਕ ਪੇਪਰ ਹੈਗਾ ਸਿਰਫ ਤੁਹਾਡਾ। ਹਾਂਜੀ, ਲੱਗ ਗਿਆ ਤੜਕਾ?
ਤੜਕਾ ਲੱਗ ਗਿਆ।
ਆਹ ਕੀ ਬਣ ਰਿਹਾ ਇੱਧਰ? ਬੜੀਆਂ ਕਿਵੇਂ ਕੱਲੀ ਖਾਣ ਨੂੰ?
ਯੈਸ, ਸਰਪ੍ਰਾਈਜ਼ ਦਊਂਗੀ ਨਾ।
ਸਰਪ੍ਰਾਈਜ਼ ਆ ਕੋਈ? ਕਿਹਦੇ ਵਾਸਤੇ?
ਹਾਂ, ਤੁਹਾਡੇ ਤੇ ਮੇਰੇ ਵਾਸਤੇ।
ਅੱਛਾ
ਆਪਾਂ ਦੋਨਾਂ ਵਾਸਤੇ ਚੌਲ ਚ ਬਣਾ ਰਹੀ ਹਾਂ, ਪਿਆਜ਼ ਪੂਜ ਪਾ ਕੇ।
ਅੱਛਾ, ਵਧੀਆ ਹੈ, ਚਲੋ ਵਧੀਆ।
ਉਹਨਾਂ ਨੂੰ ਰੋਟੀ ਬਣਾਉਂਗੀ ਤਿੰਨਾਂ ਨੂੰ, ਨਿਆਣਿਆਂ ਨੂੰ, ਮੰਮੀ ਨੂੰ।
ਹਾਂ, ਪੜ੍ਹ ਰਿਹਾ ਉਹ ਤਾਂ।
ਪੜ੍ਹ ਰਹੇ ਆ? ਤੜਕਾ ਲੱਗ ਗਿਆ ਬਸ। ਠੰਡ ਬਹੁਤ ਆ, ਕੱਲ ਨੂੰ ਖਿੜਕੀ ਸਾਫ਼ ਕਰਨੀ ਤੁਸੀਂ ਇੱਧਰਲੀ, ਗੰਦੀ ਹੋਈ ਪਈ ਆ। ਇਹ ਮੇਰੇ ਤੋਂ ਸਾਫ਼ ਨਹੀਂ ਹੋ ਰਹੀ ਹੈ।
ਹਾਂ, ਇਹਨੂੰ ਸਾਫ਼ ਕਰ। ਟੁੱਟੀ ਕਿੱਥੋਂ ਆਈ ਹੈ ਇਹ? ਟੁੱਟੀ ਕਿੱਥੋਂ ਆਈ ਹੈ?
ਉਹ ਟੁੱਟੀ ਹੋਈ ਆ ਨੀਚੇ ਵਾਲੀ,
ਕਿੱਥੋਂ?
ਉਹ ਦੇ।
ਅੱਛਾ, ਹਾਂ, ਇਹ ਸਿਉਂਖ ਲੱਗ ਕੇ ਟੁੱਟ ਗਈ ਹੈ ਨਾ। ਆਹ ਹਨਾ, ਹਾਂ, ਇਹਦਾ ਕਰਦੇ ਆ ਕੋਈ ਨਾ ਕੋਈ ਕੱਲ ਨੂੰ। ਕੱਲ ਨੂੰ ਕਰਦੇ ਆ ਫਿਰ ਟਾਈਮ, ਇਹਨੂੰ ਵੀ ਕਰਦੇ ਆ, ਇੱਥੇ ਵੀ ਲਾਉਣਾ ਕੁਛ ਨਾ ਕੁਛ। ਆ ਵੀ ਟੁੱਟ ਗਈ ਆ, ਦੇਖੋ, ਇੱਥੇ ਵੀ ਲਾਉਣੇ ਹੈਗੇ।
ਇਹ ਤਾਂ ਕੁਆਟਰਾਂ ਕਰਕੇ ਜੇ ਬੰਦੇ ਦਾ ਆਪਦਾ ਪੱਕਾ ਹੀ ਹੋਵੇ ਘਰ, ਮਤਲਬ ਜੇ ਆਪਾਂ ਹਨਾ ਜਿਵੇਂ ਆਪਣਾ ਉੱਥੇ ਆ, ਫਿਰ ਬੰਦਾ ਤਾਂ ਪੱਕਾ ਹੀ ਕੋਈ ਕਰ ਲਵੇ ਹੱਲ।
ਹਾਂ,
ਤੇ ਫਿਰ ਐਂ ਹੁੰਦਾ ਵੀ ਕੱਲ ਨੂੰ ਟਾਈਪ 2 ਮਿਲ ਜਾਣਾ, ਫਿਰ ਟਾਈਪ 3 ਮਿਲ ਜਾਣਾ, ਫਿਰ ਕੋਈ ਛੱਡਣਾ ਹੋਵੇ ਫਿਰ ਸਾਡਾ ਮਨ, ਫਿਰ ਮਨ ਦੁਖੀ ਹੋਊਗਾ ਸਾਡਾ ਵੀ ਇੰਨਾ ਵਧੀਆ ਬਣਾਇਆ ਸੀਗਾ ਤੇ ਹੁਣ ਛੱਡ ਕੇ ਜਾਣਾ ਪੈ ਗਿਆ।
ਕੁਆਟਰ ਚੇਂਜ ਹੁੰਦੇ ਰਹਿੰਦੇ ਨੇ।
ਤਾਂ ਕਰਕੇ ਅਸੀਂ ਬਾਹਲਾ ਮਿਹਨਤ ਨਹੀਂ ਕਰਦੇ ਹੈਗੇ ਕੁਆਟਰ ਦੇ ਉੱਤੇ, ਨਹੀਂ ਤਾਂ ਅਸੀਂ ਵਧੀਆ ਬਣਾ ਲਈਏ। ਪਰ ਫਿਰ ਵੀ ਅਸੀਂ ਕਾਫੀ ਹੱਦ ਤੱਕ ਵਧੀਆ ਬਣਾਇਆ ਹੋਇਆ ਵਾ। ਤੇ ਰੈਕ ਵਗੈਰਾ ਰਸੋਈ ਤਾਂ ਹੀ ਅਸੀਂ ਲਵਾਏ ਨਹੀਂ ਹੈਗੇ ਵੀ ਹੁਣ ਸਾਨੂੰ ਟਾਈਪ 2 ਮਿਲ ਜੂ ਕਿਸੇ ਟਾਈਮ ਨੂੰ, ਫਿਰ ਅਸੀਂ ਛੱਡ ਕੇ ਜਾਵਾਂਗੇ ਇਹਨੂੰ।
ਫਿਰ ਅੱਗੇ ਕੁਆਟਰ ਮਿਲ ਜਾਂਦਾ।
ਫਿਰ ਆਏ ਆ ਮੈਂ ਹੁਣ ਸਾਨੂੰ 2 ਕਮਰਿਆਂ ਵਾਲਾ ਮਿਲਿਆ ਹੋਇਆ, 2 ਕਮਰੇ, ਇੱਕ ਰਸੋਈ ਆ, ਬਾਥਰੂਮ ਤੇ ਆ ਗੈਲਰੀ ਆ। ਤੇ ਫਿਰ ਸਾਨੂੰ ਟਾਈਪ 2 ਦੇ ਵਿੱਚ 3 ਕਮਰੇ ਮਿਲ ਜਾਣਗੇ, ਰਸੋਈ ਬਾਥਰੂਮ ਤਾਂ ਉਂਝ ਰਹਿਣਗੇ। ਫਿਰ ਟਾਈਪ 3 ਦੇ ਵਿੱਚ ਐ ਵੱਡਾ ਵੱਡਾ ਹੁੰਦਾ ਜਾਂਦਾ ਕੰਮ। ਤੇ ਐ ਬਣ ਗਈ ਬਸ ਫਿਰ।
ਆ ਚੱਲ ਕੇ ਭਕਾਈ ਮਾਰਦਾ ਫਿਰੀ ਜਾਂਦਾ। ਅਭੀ ਰੋਟੀ ਖਾ ਲੈ ਰੱਜ ਕੇ ਹੁਣ।
ਸਬਸਕ੍ਰਾਈਬ ਕਰਤਾ ਸਾਡਾ ਚੈਨਲ।
ਰੋਟੀ ਖਾਓ, ਚਲੋ ਜਾਣਗੇ, ਫਿਰ ਰੋਟੀ ਠੰਡੀ ਹੋ ਜੂ ਆਪਣੀ।
ਜੀ ਜੀ।
ਮੈਂ ਮਾੜਾ ਜਿਹਾ ਗੈਸ ਗੂਸ ਜਿਹਾ ਸਾਫ਼ ਕੀਤਾ, ਮੈਂ ਵੀ ਮਾਂਜਦਾ ਹੁਣ
ਸਫਾਈ ਕਰਤੀ ਸਾਰੀ ਨਾਲ ਦੀ ਨਾਲ ਹੈ।
ਆਟਾ, ਫਿਰ ਆਟਾ ਉਟਾ।
ਆ ਧਨੀਆ ਚੌਲਾਂ 'ਚ ਪਾਉਣਾ।
ਹਾਂ, ਦੋ ਕੁ ਭਾਂਡੇ ਮਾਂਜਦਾ ਮੈਂ ਕਿ ਮੈਂ ਰਜਾਈ 'ਚ ਬਹਿ ਕੇ ਉੱਠ ਨਹੀਂ ਹੋਣਾ, ਫਿਰ ਉੱਠ ਕੇ ਉਹਨੂੰ ਜੀ ਨਹੀਂ ਕਰਨਾ। ਠੰਡੇ ਪਾਣੀ 'ਚ ਦੁਬਾਰਾ ਹੱਥ ਜਦ ਪਾਵਾਂਗੇ ਠੰਡ ਲੱਗਦੀ ਹੈ। ਹੁਣ ਤਾਂ ਆਪਾਂ ਗਰਮ ਜਿਹੇ ਹੋਏ ਹੋਏ ਆ ਤੁਰੇ ਫਿਰਦੇ। ਮੈਂ ਕਿਹਾ ਨਾਲ ਦੀ ਨਾਲ ਦੋ ਭਾਂਡੇ ਕੱਢ ਜਾ। ਵਧੀਆ ਘਟਿਆ ਤਾਂ ਮੈਨੂੰ ਪਤਾ ਨਹੀਂ ਹੁਣ, ਪਰ ਬਣੇ ਆ।
ਦੇਖ ਕੇ ਤਾਂ ਵਧੀਆ ਲੱਗਦੇ ਆ, ਮਸਾਲੇ ਕਰਾਰੇ ਜਿਹੇ ਲੱਗਦੇ ਆ। ਫਿਰ ਵੀ ਜ਼ਿਆਦਾ ਬਣ ਗਏ ਹਨਾ।
ਅੱਜ ਮੇਰਾ ਕਰਾਰੇ ਜਿਹੇ ਖਾਣ ਨੂੰ ਜੀ ਕਰਦਾ ਸੀ।
ਮੈਂ ਕਿਹਾ ਜ਼ਿਆਦਾ ਬਣ ਗਏ ਫਿਰ ਵੀ।
ਚੱਲ ਊਂ ਕਿਹੜਾ ਪਤਲੇ ਹੁੰਨੇ ਆਪਾਂ।
ਭਾਫਾਂ ਨਿਕਲ ਰਹੀਆਂ ਨੇ।
ਉਹ ਛੇਤੀ ਖਾ ਲੈ ਰੋਟੀ, ਉਹ ਖਾ ਕੇ ਵੀ ਚਲਾ ਗਿਆ।
ਦਾਲ ਖਾ ਲਾ।
ਸਵਾਦ ਬਣੇ।
ਇਹ 'ਚ ਨੂਨ ਥੋੜਾ ਜਿਹਾ ਵੱਧ ਹੋ ਗਿਆ ਤੇ ਅਜੇ ਮੈਂ ਅਦਰਕ ਵੀ ਪਾਇਆ ਸੀ, ਲਸਣ ਵੀ ਪਾਇਆ ਸੀ।
ਥੋੜੇ ਕਰਕੇ ਆ ਨਾ, ਘੱਟ ਕਰਕੇ ਨੂਣ ਵਧ ਗਿਆ।
ਪਰ ਸਵਾਦ ਆ।